ਕੰਚਨ ਮੁਰਦਾਬਾਦ, ਮੁਰਦਾਬਾਦ।
ਮੇਰੀ 13 ਤਰੀਕ ਨੂੰ ਡਿਲੀਵਰੀ ਹੋਈ ਸੀਗੀ, 13 ਮਾਰਚ ਨੂੰ। ਤੇ ਪਹਿਲਾਂ ਤਾਂ ਇਹਨਾਂ ਨੇ 2:30 ਵਜੇ ਐਡਮਿਟ ਕਰ ਲਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਟੀਕਾ ਲਾਇਆ 5 ਘੰਟੇ ਵਾਲਾ ਤੇ ਕਹਿੰਦੇ ਬੇਬੀ ਦੇ ਲੰਗਸ ਵਾਸਤੇ ਠੀਕ ਰਹੂਗਾ ਤੇ ਉਹ ਟੀਕਾ ਕੀ ਕਹਿੰਦੇ ਲਗਾਤਾ ਇਹਨਾਂ ਨੇ। ਉਸ ਤੋਂ ਬਾਅਦ ਇਹਨਾਂ ਨੇ ਵਾਟਰ ਬ੍ਰੇਕ ਆਪ ਹੀ ਬ੍ਰੇਕ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਟੀਕੇ ਲਗਾ ਲਗਾ ਕੇ, ਲਗਾ ਲਗਾ ਕੇ ਆਪਣੇ ਵੱਲੋਂ ਤੇ ਲੇਬਰ ਪੇਨ ਸਟਾਰਟ ਕੀਤੇ। ਉਸ ਤੋਂ ਬਾਅਦ ਇਹਨਾਂ ਨੇ ਕਰਦੇ ਕਰਾਂਦੇ 1 ਵਜੇ ਤੱਕ ਮੇਰੀ ਡਿਲੀਵਰੀ ਕਰੀ। ਉਹ ਵੀ ਇਹਨਾਂ ਨਰਸ ਸਟਾਫ ਨੇ ਕਰੀ, ਉਹ ਵੀ ਸ਼ਿਕੰਜਾ ਪਾ ਪਾ ਕੇ ਬੇਬੀ ਖਿੱਚਿਆ ਇਹਨਾਂ ਨੇ ਬਾਹਰ, ਜਿੰਨਾ ਬੇਬੀ ਦੀ ਸਵੈਲਿੰਗ ਆਈ ਤੇ ਹੁਣ ਬੇਬੀ ਹੈ ਨਹੀਂ ਇਸ ਟਾਈਮ।
ਮੈਮ, ਕਿਹੜਾ ਮੰਗ?
ਇੱਥੋਂ ਰੈਫਰ ਕਰਾ ਕੇ ਬੇਬੀ ਚੰਡੀਗੜ੍ਹ ਹਸਪੀਟਲ ਲੈ ਕੇ ਗਏ ਸੀਗੇ ਤੇ ਹੁਣ ਬੇਬੀ ਦੀ ਡੈਥ ਹੋ ਗਈ ਰਾਤ 1:30 ਵਜੇ।
ਕੀ ਮੰਗ ਹੈ ਹੁਣ ਤੁਹਾਡੀ?
ਮੈਨੂੰ ਤਾਂ ਇਨਸਾਫ ਚਾਹੀਦਾ ਜਿਹੜਾ ਇਹਨਾਂ ਕਰਕੇ ਹੋਇਆ, ਨਰਸ ਸਟਾਫ ਕਰਕੇ ਹੋਇਆ, ਜਿਹਨੇ ਬੇਬੀ ਧੱਕੇ ਨਾਲ ਖਿੱਚਿਆ, ਜਿਹਨਾਂ ਨਾਲ ਸਵੈਲਿੰਗ ਆਈ ਬੇਬੀ ਦੇ ਸਿਰ ਤੇ।
ਜਿਹੜਾ ਇੰਜੈਕਸ਼ਨ ਲਾਇਆ ਉਹ ਕਾਹਦਾ ਲਾਇਆ ਤਾ?
ਉਹ ਸਾਨੂੰ ਪਤਾ ਨਹੀਂ ਇਹਨਾਂ ਨੇ ਕਾਹਦਾ ਲਗਾਇਆ, ਬਸ ਸਾਤੋਂ ਮੰਗਾ ਲਿਆ। ਉਹ ਵੀ ਸਾਡੇ ਸਾਹਮਣੇ ਨਹੀਂ ਲਗਾਇਆ ਹੈਗਾ ਇਹਨਾਂ ਨੇ ਇੰਜੈਕਸ਼ਨ, ਨਾ ਸਾਨੂੰ ਦੱਸਿਆ ਵੀ ਅਸੀਂ ਇੰਜੈਕਸ਼ਨ ਲਾਉਣ ਲੱਗੇ, ਨਹੀਂ ਲਾਉਣ ਲੱਗੇ। ਇਹਨਾਂ ਨੇ ਆਪਣੇ ਆਪ ਲਾਇਆ, ਪਤਾ ਨਹੀਂ ਨਹੀਂ ਲਾਇਆ। ਇਹਨਾਂ ਨੇ ਇੰਜੈਕਸ਼ਨ ਲਗਾ ਲਗਾ ਕੇ ਬੇਬੀ ਨੂੰ ਲਗਾ ਲਗਾ ਕੇ, ਲਗਾ ਲਗਾ ਕੇ ਇਨਫੈਕਸ਼ਨ ਹੋ ਗਈ ਸੀਗੀ ਬੇਬੀ ਨੂੰ, ਜਿੰਨਾ ਬੇਬੀ ਦੇ ਵੀ ਹੱਥ ਪੈਰ ਵੀ ਨੀਲੇ ਪੈ ਗਏ ਸੀਗੇ।
ਉਹਨਾਂ ਦੀ ਡੈਥ ਹੋਈ ਹੈ, ਡਾਕਟਰ ਦਾ ਕੀ ਕਹਿਣਾ ਉਹ ਵਾਲੇ ਚੰਡੀਗੜ੍ਹ?
ਡਾਕਟਰ ਕਹਿੰਦੇ ਇਨਫੈਕਸ਼ਨ ਹੋ ਗਈ ਸੀਗੀ ਜ਼ਿਆਦਾ, ਉਹਦੇ ਕਰਕੇ ਡੈਥ ਹੋਈ ਹੈ ਬੇਬੀ ਦੀ।
ਨੈਗੇਟਿਵ ਕਮੈਂਟਸ, ਇਹ ਉਹ, ਸਾਨੂੰ ਤੰਗ ਕੀਤਾ, ਫੋਨ ਫੋਨ ਵੀ ਆਏ, ਸਾਰਾ ਕੁਝ ਹੋਇਆ, ਬਟ ਆਈਐਮਏ ਵੱਲੋਂ ਵੀ ਹੈਲਪ ਹੋਈ ਹੈ, ਪ੍ਰੈਸ ਵੱਲੋਂ ਵੀ ਬਹੁਤ ਅੱਛੀ ਹੈਲਪ ਹੋਈ ਹੈ। ਕਹਾਣੀ ਇਹ ਸਿਰਫ ਚਾਰ ਪੰਜ ਲੇਡੀਜ਼ ਹੈ ਜਿਹੜੀ ਰੋਡ 'ਚ ਘੁੰਮਦੀ ਹੈ, ਆਪਣੇ ਆਪ ਨੂੰ ਪੋਲੀਟੀਸ਼ੀਅਨਸ ਕਹਿੰਦੀ ਹੈ। ਪੇਸ਼ੈਂਟ ਨੂੰ ਤੁਸੀਂ ਜ਼ਬਰਦਸਤੀ ਐਡਮਿਟ ਕਰ ਲਿਆ 8ਵੇਂ ਮਹੀਨੇ 'ਚ। ਇਹ ਵੀਡੀਓ ਹੈ ਜਿਹਦਾ ਓਪੀਡੀ ਦੀ ਵੀਡੀਓ ਹੈ, ਜਦੋਂ ਪੇਸ਼ੈਂਟ ਸਾਡੇ ਕੋਲ ਆਈ ਹੈ। ਤੁਸੀਂ ਪੇਸ਼ੈਂਟ ਦੀ ਵਾਕ ਦੇਖ ਸਕਦੇ ਹੋ, ਨਾਰਮਲ, ਬਿਲਕੁਲ ਨਾਰਮਲ, ਕੋਈ ਕੰਪਲਿਕੇਸ਼ਨ ਨਹੀਂ ਡਿਲੀਵਰੀ 'ਚ। ਅਸੀਂ ਨਹੀਂ ਕਹਿੰਦੇ ਕਿ ਹਾਂ ਉਹਨੂੰ ਕੋਈ ਪ੍ਰੋਬਲਮ ਆਈ ਸੀ, ਕੁਛ ਨਹੀਂ। ਬੱਚਾ ਪ੍ਰੀਟਰਮ ਹੈ, 8ਵੇਂ ਮਹੀਨੇ। ਇੰਸਟਰੂਮੈਂਟ ਦੀ ਕੀ ਲੋੜ ਪੈ ਗਈ? ਕੋਈ ਲੋੜ ਹੀ ਨਹੀਂ ਪਈ। ਸਾਨੂੰ ਖੁਦ ਪਤਾ ਕਿ ਸਾਨੂੰ ਕੋਈ ਲੋੜ ਨਹੀਂ ਪਈ ਹੈ। 2.5 ਮਿੰਟ 'ਚ ਬੱਚਾ ਡਿਲੀਵਰ ਹੋ ਗਿਆ, ਬੱਚਾ ਨਿੱਕੂ 'ਚ ਪਹੁੰਚ ਗਿਆ, ਬੱਚਾ ਠੀਕ ਠਾਕ। ਵੈਂਟੀਲੇਟਰ 'ਚ ਬੱਚਾ। ਮੀਡੀਆ ਤੋਂ ਆਈ ਸੀ ਬਾਈਟ ਕਿ ਡਾਕਟਰ ਮੇਰੇ ਖਿਲਾਫ ਸਰੇਆਮ ਬੋਲ ਰਿਹਾ ਹੈ। ਉਸ ਤੋਂ ਬਾਅਦ ਡਾਕਟਰ ਭਾਨੂ ਨੇ ਉਹਨੂੰ ਕਾਲ ਕੀਤੀ ਕਿ this is not ethics.
चला नहीं जा रहा, वो दर्द से तड़प रही है उस वॉक में। तो इतना झूठ उस पेशेंट बेचारे को इन्होंने मजबूर कर दिया बोलने के लिए। वो पेशेंट की 1.5 साल पहले डिलीवरी मैंने ही की है। जब उसे इतना फेथ था तभी वो अपने दूसरे बच्चे पर आई। 3 दिन तक मैं सुबह शाम पेशेंट का राउंड करती, मतलब बेबी को बर्थ इंजरी हुई है। अगर पोस्टमार्टम में बर्थ इंजरी आती है तो हम कल्प्रिट है, पर 3 मिनट में डिलीवरी हो गई, बच्चा फंसने के लिए कुछ टाइम तो चाहिए।
वीडियो है, बट इसमें बच्चे के वाइटल्स वगैरह सारे हैं, मतलब।
पेशेंट आती है, उसकी भी वीडियो दिखाना। ये जो पेशेंट आ रही है, नहीं।
ਇਹਨੇ ਮਨਾ ਵੀ ਕੀਤਾ, ਨਰਸਾਂ ਸੁੱਤੀਆਂ ਪਈ ਉਸ ਟਾਈਮ ਜਿਹੜੇ ਬੇਬੀ ਮੇਰੇ ਘਰ ਲਈ ਘੁੰਮ ਰਹੀ ਸੀਗੀ ਦਰਦ ਦੇ ਵਿੱਚ। ਇਹ ਨਰਸਾਂ ਸੁੱਤੀਆਂ ਪਈਆਂ, ਮੈਂ ਠਾ ਲਿਆ, ਮੈਂ ਕਿਹਾ ਫਟਾਫਟ, ਮੈਂ ਕਿਹਾ ਉੱਠ ਕੇ। ਉਹ ਤਾਂ ਮੈਡਮ ਵੀ ਆਏ ਨਹੀਂ ਹੈਗੇ। ਜਦੋਂ ਆਪ ਅਸੀਂ ਕਿਹਾ ਵੀ ਮੈਡਮ ਨੂੰ ਫੋਨ ਕਰਕੇ ਬੁਲਾ ਲਓ ਫਟਾਫਟ, ਵੀ ਮਤਲਬ ਬੱਚਾ ਭਾਰ ਪੈ ਰਿਹਾ ਸੀਗਾ ਬੱਚੇ ਦੇ। ਪਰ ਇਹਨਾਂ ਨੇ ਮੈਡਮ ਆਈ 10 ਮਿੰਟ ਤੋਂ ਬਾਅਦ, ਜਦ ਬੇਬੀ ਹੋ ਗਿਆ ਨਾ, ਧੱਕੇ ਨਾਲ ਫੜ ਕੇ ਖਿੱਚਿਆ, ਸ਼ਿਕੰਜੇ ਨਾਲ ਕਰਿਆ, ਸਾਨੂੰ ਦਿਖਾਇਆ ਨਹੀਂ ਬੱਚਾ ਇਹਨਾਂ ਨੇ ਬਿਲਕੁਲ ਵੀ। ਫਟਾਫਟ ਨਿੱਕੂ ਦੇ ਵਿੱਚ ਲੈ ਗਏ। ਡਾਕਟਰ ਨੂੰ ਪੁੱਛਿਆ, ਮੈਂ ਡਾਕਟਰ ਜੀ ਪ੍ਰੋਬਲਮ ਦੱਸੋ ਕੀ ਹੈ? ਡਾਕਟਰ ਕਹਿੰਦਾ ਵੀ ਹੁਣ ਵੇਟ ਕਰ ਲਓ, ਦੱਸੂਗਾ ਜੀ। ਸਭ 10 ਤੋਂ 2 ਵਜੇ ਦੱਸਿਆ ਡਾਕਟਰ ਨੇ ਵੀ ਇਹ ਪ੍ਰੋਬਲਮ ਹੈ ਬੱਚੇ ਨੂੰ, ਵੀ ਸਾਨੂੰ ਇੰਨਾ ਟੀਕਾ ਲਾਉਣਾ ਪੈਣਾ ਵੀ ਸਾਨੂੰ ਲਿਆ ਕੇ ਦਿਓ ਫਟਾਫਟ ਹੁਣ।
ਤੇ ਟੀਕਾ ਲਿਆ ਕੇ ਦਿੱਤਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਤੁਸੀਂ ਟੀਕਾ ਲਾ ਦਿਓ, ਮੈਂ ਸਵੇਰੇ ਤੁਹਾਨੂੰ ਪੇਮੈਂਟ ਕਰ ਦੂੰਗਾ, ਮੈਂ ਇਸ ਟਾਈਮ ਹੈ ਨਹੀਂ, ਮੈਂ ਗਰੀਬ ਬੰਦਾ ਹੀ, ਮੈਂ ਦਿਹਾੜੀਦਾਰ ਬੰਦਾ ਹਾਂ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ 9 ਵਜੇ ਤੁਹਾਨੂੰ ਟਾਈਮ ਦਿੱਤਾ, 9 ਵਜੇ ਟੀਕਾ ਲਾ ਲਿਓ। ਟੀਕਾ ਲਾਉਣ ਤੋਂ ਬਾਅਦ ਇਹਨਾਂ ਨੇ ਇੰਨਾ ਬੁਰਾ ਹਾਲ ਕਰਤਾ ਕੁੜੀ ਦਾ। ਫਿਰ ਹੁਣ ਤੱਕ ਅਸੀਂ ਟੀਕਾ ਲਵਾ ਵੀ ਲਿਆ 16,000 ਰੁਪਏ ਦਾ, ਇਹ ਵੀ ਇਹਦਾ ਕੁੜੀ ਦਾ ਇੰਨਾ ਨਾਸ ਮਾਰ ਦੇਣਾ ਨੇ ਇੱਥੇ।
ਐਕਚੁਅਲੀ ਬੱਚਾ ਬੇਬੀ ਆਫ ਪ੍ਰਿਯੰਕਾ ਕਰਕੇ ਸੀਗਾ। ਇਹ ਸਾਡੇ ਕੋਲ 2 ਦਿਨ ਪਹਿਲਾਂ ਆਏ ਸੀਗੇ। ਇਹਦੇ ਅਟੈਂਡੈਂਟ ਸਾਡੇ ਕੋਲ ਪਹਿਲਾਂ ਆ ਕੇ ਗੱਲ ਕਰਕੇ ਗਏ ਸੀਗੇ ਵੀ ਅਸੀਂ ਬੱਚਾ ਸ਼ਿਫਟ ਕਰਨਾ ਚਾਹੁੰਦੇ ਹਾਂ, ਤੇ 2 ਦਿਨ ਪਹਿਲਾਂ ਸਾਡੇ ਕੋਲ ਲੈ ਕੇ ਆਏ ਸੀਗੇ ਬੱਚੇ ਨੂੰ, ਤੇ ਬੱਚਾ ਬਹੁਤ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਸੀਗਾ। ਬੇਸਿਕਲੀ ਇਹਦਾ ਡਿਲੀਵਰੀ ਦੇ ਟਾਈਮ ਕੋਈ ਪ੍ਰੋਬਲਮ ਹੋਈ ਬੱਚੇ ਨੂੰ, ਉਸ ਤੋਂ ਬਾਅਦ ਦੇ ਵਿੱਚ ਬੱਚਾ ਰੋਇਆ ਨਹੀਂ, ਫਿਰ ਬੱਚੇ ਨੂੰ ਵੈਂਟੀਲੇਟਰ ਤੇ ਲਾਉਣਾ ਪਿਆ। ਇਹ ਜਿਹੜਾ ਕੋਈ ਪ੍ਰਾਈਵੇਟ ਹਸਪੀਟਲ ਲੋਕਲ ਆ, ਉੱਥੇ ਇਹ ਇਲਾਜ ਚੱਲ ਰਿਹਾ ਸੀਗਾ, ਬਜਿੰਦਰਾ ਹਸਪੀਟਲ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਉੱਥੇ ਦੌਰੇ ਬਹੁਤ ਜ਼ਿਆਦਾ ਪੈ ਰਹੇ ਸੀ ਬੱਚੇ ਨੂੰ ਜਾਂ ਬੱਚੇ ਨੂੰ ਬਹੁਤ ਪ੍ਰੋਬਲਮ ਆ ਰਹੀ ਸੀ, ਫਿਰ ਅਸੀਂ ਆਪਦੇ ਕੋਲ ਸ਼ਿਫਟ ਕੀਤਾ। ਬੱਚੇ ਦੀ ਹਾਲਤ ਕਾਫੀ ਨਾਜ਼ੁਕ ਸੀਗੀ ਸ਼ੁਰੂ ਤੋਂ ਹੀ, ਡੇ 1 ਤੋਂ ਹੀ ਬਹੁਤ ਨਾਜ਼ੁਕ ਚੱਲ ਰਹੀ ਸੀਗੀ। ਪੇਰੈਂਟਸ ਨੂੰ ਵੀ ਅਸੀਂ ਦੱਸਤਾ, ਉਹ ਵੀ ਦੇਖ ਰਹੇ ਸੀਗੇ, ਉਹਨਾਂ ਨੂੰ ਕੋਆਪਰੇਟ ਕੀਤਾ, ਉਹਨਾਂ ਨੇ ਵੀ ਦੇਖਿਆ ਬੱਚੇ ਨੂੰ ਕਿ ਦਿੱਕਤ ਬਹੁਤ ਜ਼ਿਆਦਾ ਹੈ। ਦੌਰੇ ਬੱਚੇ ਦੇ ਬਿਲਕੁਲ ਕੰਟਰੋਲ 'ਚ ਨਹੀਂ ਆ ਰਹੇ ਸੀਗੇ। ਸੋ ਇਹ ਕਈ ਵਾਰੀ ਜਨਮ ਦੇ ਟਾਈਮ ਜਾਂ ਆਕਸੀਜਨ ਨਹੀਂ ਮਿਲੀ ਬੱਚੇ ਨੂੰ ਜਾਂ ਫਿਰ ਬੱਚੇ ਨੂੰ ਕੀ ਉਹਦੀ ਪ੍ਰੋਬਲਮ ਸੀਗੀ, ਉਸ ਤੋਂ ਬਾਅਦ ਹੀ ਇਹ ਦਿੱਕਤਾਂ ਸ਼ੁਰੂ ਹੋਈਆਂ। ਆਕਸੀਜਨ ਨਾ ਮਿਲਣ ਕਰਕੇ ਜਾਂ ਦੌਰੇ ਜ਼ਿਆਦਾ ਪੈਣ ਕਰਕੇ ਬੱਚੇ ਨੂੰ ਜਿਹੜਾ ਆ ਉਹਨੂੰ ਫਿਰ ਮਸ਼ੀਨ ਤੇ ਲਾਉਣਾ ਪਿਆ। ਕੱਲ ਦੁਪਹਿਰ ਤੋਂ ਬਾਅਦ ਬੱਚੇ ਦੇ ਬਹੁਤ ਮਤਲਬ ਕਿ ਅਨਕੰਟਰੋਲੇਬਲ ਦੌਰੇ ਚੱਲ ਰਹੇ ਸੀ। ਅਸੀਂ ਬੈਸਟ ਤੋਂ ਬੈਸਟ ਮੈਡੀਸਿਨਸ ਵੀ ਚਲਾਈਆਂ ਬੱਚੇ ਦੀਆਂ, ਬਟ ਉਹ ਦੌਰੇ ਕੰਟਰੋਲ 'ਚ ਨਹੀਂ ਆਏ। ਸੋ ਉਹਦੇ ਕਰਕੇ ਜਿਹੜੀ ਉਹਦੀ ਹਾਰਟ ਬੀਟ, ਬੱਚੇ ਦੀ ਦਿਲ ਦੀ ਧੜਕਣ, ਉਹ ਡਾਊਨ ਜਾਂਦੀ ਗਈ ਤੇ ਫਿਰ ਦੇਰ ਰਾਤ ਨੂੰ ਬੱਚਾ ਜਿਹੜਾ ਅਨਫੋਰਚੂਨੇਟਲੀ ਉਹ ਐਕਸਪਾਇਰ ਹੋ ਗਿਆ। ਤੇ ਉਹ ਐਕਚੁਅਲੀ ਟੀਕਾ ਜਿਹੜਾ ਹੁੰਦਾ ਹੈ, ਉਹ ਬੇਸਿਕਲੀ ਹੁੰਦਾ ਹੈ ਕਿ ਲੰਗਸ ਨੂੰ ਸਰਫੈਕਟੈਂਟ ਕਹਿੰਦੇ ਆ ਆਪਾਂ ਉਹਨੂੰ। ਉਹ ਬੇਸਿਕਲੀ ਜਿਹੜੇ ਬੱਚੇ ਪ੍ਰੀਮੈਚੁਰ ਹੁੰਦੇ ਆ, ਉਹਨਾਂ ਨੂੰ ਸਾਨੂੰ ਲਾਉਣਾ ਪੈਂਦਾ ਉਹ ਟੀਕਾ। ਉਹ ਅਸੀਂ ਲੰਗਸ ਦੇ ਵਿੱਚ ਹੀ ਲਗਾਈਦਾ ਟੀਕਾ ਉਹ। ਤੇ ਉਹ ਟੀਕਾ ਜਿਹੜਾ ਆ ਉਹ ਜਿਹੜੇ ਬੱਚਿਆਂ ਨੂੰ ਡਿਲੀਵਰੀ ਤੋਂ ਬਾਅਦ ਸਾਹ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਉਹਨਾਂ ਦੇ ਲਗਾਉਣਾ ਪੈਂਦਾ, ਜਾਂ ਜਿੰਨਾ ਬੱਚਿਆਂ ਦਾ weight ਬਹੁਤ ਜ਼ਿਆਦਾ ਘੱਟ ਹੋਵੇ, ਉਹਨਾਂ ਨੂੰ ਲਗਾਈਦਾ ਆਪਾਂ ਇੰਜੈਕਸ਼ਨ। ਤੇ ਅਸੀਂ ਵੀ ਇੱਥੇ ਲਗਾਉਂਦੇ ਇੰਜੈਕਸ਼ਨ, ਬਟ ਉਹਨਾਂ ਦਾ ਜਿਹੜੇ ਇਹਦੇ ਪੇਰੈਂਟਸ ਦਾ ਕਹਿਣਾ ਸੀਗਾ ਵੀ ਸਾਨੂੰ ਉਹਨਾਂ ਨੇ ਰੇਟ ਜਿਹੜਾ ਉਹ 36,000 ਕੋਟ ਕੀਤਾ, ਬਟ ਆਈਡਲੀ ਜਿਹੜਾ ਉਹਦਾ ਰੇਟ ਜਿਹੜਾ ਉਹ ਸ਼ਾਇਦ 11 ਜਾਂ 12,000 ਦੇ ਅਰਾਊਂਡ ਉਹਦਾ ਰੇਟ ਹੈ ਜਿਹੜਾ ਇੰਜੈਕਸ਼ਨ ਦਾ। ਉਹਦਾ ਪ੍ਰਿੰਟ ਪ੍ਰਾਈਸ ਹੀ ਇਹ ਹੈ 12,000 ਜਿਹੜਾ।
ਦੇਖੋ, ਪੇਸ਼ੈਂਟ ਲੇਬਰ ਪੇਨਸ 'ਚ ਆਇਆ ਸੀ ਸਾਡੇ ਕੋਲ ਔਰ ਪ੍ਰੀ ਟਰਮ ਸੀ। ਪੇਸ਼ੈਂਟ ਨੂੰ ਸਭ ਐਕਸਪਲੇਨ ਕਰ ਦਿੱਤਾ, ਪੇਸ਼ੈਂਟ ਨੂੰ ਐਡਮਿਟ ਕਰ ਲਿਆ ਗਿਆ, ਬਣਦੀਆਂ ਸਾਰੀਆਂ ਮੈਡੀਸਿਨਸ ਦਿੱਤੀਆਂ ਗਈਆਂ। ਪੇਸ਼ੈਂਟ ਦੀ ਦੇਰ ਰਾਤ ਡਿਲੀਵਰੀ ਹੋਈ ਤਕਰੀਬਨ 12:45 ਦੇ ਆਸ-ਪਾਸ। ਪੇਸ਼ੈਂਟ ਦੀ ਜਦ ਡਿਲੀਵਰੀ ਹੋਈ, ਸਟਾਫ ਪੇਸ਼ੈਂਟ ਨੂੰ ਲੇਬਰ ਰੂਮ ਲੈ ਕੇ ਗਿਆ, ਨਾਲ ਦੀ ਨਾਲ ਨਿੱਕੂ ਸਟਾਫ, ਨਿੱਕੂ ਡਾਕਟਰ ਪੀਡੀਆਟ੍ਰੀਸ਼ੀਅਨ ਸਾਡੇ ਔਰ ਮੈਂ, ਅਸੀਂ ਤਿੰਨੋਂ ਇਮੀਡੀਏਟਲੀ ਉੱਥੇ ਪਹੁੰਚੇ। ਪੇਸ਼ੈਂਟ ਦੀ ਡਿਲੀਵਰੀ ਮੈਂ ਆਪ ਕਰਾਈ ਹੈ, ਬਿਲਕੁਲ ਐਫਰਟਲੈਸ ਡਿਲੀਵਰੀ ਹੋ ਗਈ। 2-3 ਮਿੰਟ ਦੇ ਅੰਦਰ ਅੰਦਰ ਤਾਂ ਡਿਲੀਵਰੀ ਹੋ ਕੇ ਬੱਚਾ ਵੀ ਨਿੱਕੂ 'ਚ ਚਲਾ ਗਿਆ ਔਰ ਕੋਈ ਫੋਰਸੈਪਸ ਨਹੀਂ ਲੱਗੇ, ਕੋਈ ਇਨਸਟਰੂਮੈਂਟਲ ਡਿਲੀਵਰੀ ਨਹੀਂ ਸੀ। ਇੰਨੀ ਐਫਰਟਲੈਸ ਡਿਲੀਵਰੀ ਸੀ ਕਿ 2 ਸੈਂਟੀਮੀਟਰ ਤੋਂ ਵੀ ਛੋਟੀ ਐਪੀਜ਼ੀਓਟਮੀ, ਜਿਹੜਾ ਨੀਚੇ ਟਾਂਕੇ ਹੁੰਦੇ ਆ, ਪੇਸ਼ੈਂਟ ਨੂੰ ਦਿੱਤੇ ਗਏ ਔਰ ਇੰਨੀ ਇਮੀਡੀਏਟਲੀ ਡਿਲੀਵਰੀ ਹੋ ਗਈ, ਸਮੂਥ ਡਿਲੀਵਰੀ ਜਿਹਨੂੰ ਕਿਹਾ ਜਾ ਸਕਦਾ, ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਹੈ। ਉਸ ਤੋਂ ਬਾਅਦ ਪ੍ਰੀ ਟਰਮ ਬੱਚਾ ਸੀ, ਸਾਡੇ ਪੀਡੀਆਟ੍ਰੀਸ਼ੀਅਨ ਨੇ ਇਮੀਡੀਏਟਲੀ ਬੇਬੀ ਹੈਂਡਓਵਰ ਲਿਆ ਔਰ ਪੇਸ਼ੈਂਟ ਨੂੰ ਨਾਲ ਦੀ ਨਾਲ ਬੱਚੇ ਨੂੰ ਆਕਸੀਜਨ ਦਿੱਤੀ ਗਈ, ਬੱਚਾ ਵੈਂਟੀਲੇਟਰ ਤੇ ਪਾਇਆ ਗਿਆ, ਬਣਦੇ ਸਾਰੇ ਇੰਜੈਕਸ਼ਨ ਦਿੱਤੇ ਗਏ ਔਰ ਬੱਚਾ ਬਹੁਤ ਇੰਪਰੂਵ ਕਰ ਗਿਆ ਸੀ। 80% ਬੇਬੀ ਜਿਹੜਾ ਸੀ ਉਹ ਇੰਪਰੂਵਮੈਂਟ ਸੀ ਉਹਦੇ 'ਚ। ਜਦ ਉਹ ਜ਼ਬਰਦਸਤੀ ਲਾਮਾ ਲੈ ਕੇ ਗਏ, ਅਗੇਂਸਟ ਮੈਡੀਕਲ ਐਡਵਾਈਸ ਉਹ ਸਾਡੇ ਕੋਲ ਲੈ ਕੇ ਗਏ।
ਛੋਟੇ ਚੰਡੀਗੜ੍ਹ ਹਸਪੀਟਲ 'ਚ, ਜਿਹਦੇ ਕੋਲ ਕਿ ਸਾਡੇ ਨਾਲੋਂ ਘੱਟ ਫੈਸਿਲਿਟੀਜ਼ ਸ਼ਾਇਦ ਹੋਣਗੀਆਂ, ਅਸੀਂ ਇੱਕ ਦਿਨ 'ਚ ਬੇਬੀ ਇੰਨਾ ਇੰਪਰੂਵ ਕਰ ਦਿੱਤਾ ਤੇ 5 ਦਿਨ ਤੱਕ ਉਹ ਬੱਚੇ ਨੂੰ 5 ਦਿਨ ਰੱਖ ਕੇ ਬੱਚਾ ਇੰਨੀ ਬੈਡ ਕੰਡੀਸ਼ਨ 'ਚ ਕਿਵੇਂ ਚਲਾ ਗਿਆ? ਔਰ ਬੱਚੇ ਦੀ ਸਾਡੇ ਕੋਲ ਇਨਫੈਕਸ਼ਨ ਦੇ ਟੈਸਟ ਬਿਲਕੁਲ ਨੈਗੇਟਿਵ ਆਏ ਸੀ ਔਰ ਬੱਚੇ ਨੂੰ ਕੋਈ ਬਰਥ ਇੰਜਰੀ ਨਹੀਂ ਸੀ, ਹੈ ਨਾ? कह रहे हैं कि चिमटे लगाए या जो भी लगाया, शिकंजा लगाया, तो पेशेंट की बर्थ कैनाल एग्जामिन करवाई जाए। जिसको चिमटे लगाए जाते हैं उसकी बर्थ कैनाल ऐसी होती है क्या, जिसको 2 सेंटीमीटर से भी छोटी एपिजियोटमी हो? और बच्चे को बर्थ इंजरी के मार्क्स होने चाहिए। अगर पोस्टमार्टम में ये सब आता है तो ठीक है, हम कल्प्रिट है। अगर ये सब नहीं आता, बच्चे का कॉज ऑफ डेथ कुछ और होता है, तो क्या इसका मतलब जो हमारे हॉस्पिटल के सामने धरने लगाए गए वो सिर्फ हमारा नाम खराब करने के लिए लगाए गए? जो हमने इतनी मुश्किल से अपनी reputation, hard earned reputation, hard earned faith of patient हमने लिया है, जो कि एक डॉक्टर के लिए बहुत मुश्किल है। अपना सारा पर्सनल लाइफ त्याग कर वो ये सब करता है। एक ऑब्स की प्रैक्टिस करना बहुत मुश्किल है, क्योंकि ये बिल्कुल इमरजेंसी कंडीशन है। किसी भी वक्त आपको कॉल आए ना, तो आप अपना वॉशरूम जाना तक रोक कर पेशेंट के लिए जाते हो। इतना हार्ड अर्न्ड हमने नाम कमाया और इन्होंने बिना किसी फैक्ट के इतने सारे इल्ज़ाम लगा दिए। अगर इसका रीज़न बर्थ इंजरी नहीं आती है तो क्या उस हॉस्पिटल के खिलाफ ये धरने लगाते हैं? क्योंकि अगर इनको बच्चे की मौत से ही सदमा है, बच्चे की मौत से इनको कोई सदमा नहीं है। 5 दिन बाद ना तो किसी और हॉस्पिटल के खिलाफ केस होगा, ना कहीं और धरने लगेंगे। धरने सिर्फ हमारे अगेंस्ट लगने थे, क्योंकि उनको पर्सनल हमारे से ही प्रॉब्लम है और सिर्फ यही इनका मोटिव है, हमारा नाम और रेपुटेशन को ख़राब करना।
ਇਹ ਚਾਰ ਪੰਜ ਲੇਡੀਜ਼ ਹੈ ਜਿਹੜੀਆਂ ਆਪਣੇ ਆਪ ਨੂੰ ਪੋਲੀਟੀਸ਼ੀਅਨਸ ਕਹਿੰਦੀਆਂ, ਸੋਸ਼ਲ ਵਰਕਰ ਕਹਿੰਦੀ ਹੈ। ਇਹ ਪੂਰੇ ਰੋਪੜ ਨੂੰ ਵੀ ਪਰੇਸ਼ਾਨ ਕਰਦੀਆਂ। ਇਹਨਾਂ ਨੇ ਜ਼ਬਰਦਸਤੀ ਹਸਪੀਟਲ ਦੇ ਸਾਹਮਣੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ, ਸੋਸ਼ਲ ਮੀਡੀਆ ਤੇ ਜਾ ਕੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਸੋਸ਼ਲ ਮੀਡੀਆ ਤੇ ਸਾਡੇ ਖਿਲਾਫ ਨੈਗੇਟਿਵ ਕਮੈਂਟ ਕੀਤੇ। ਜੋ ਅਸੀਂ 10 ਸਾਲ 'ਚ ਇਮੇਜ ਆਪਣੀ ਬਣਾਈ ਸੀਗੀ ਡਾਕਟਰ ਕੰਚਨ ਦੀ ਜਾਂ ਮੇਰੀ, ਅਸੀਂ ਪੀਜੀਆਈ ਵੀ ਕੰਮ ਕੀਤਾ, ਅਸੀਂ ਸਿਵਲ ਹਸਪੀਟਲ ਵੀ ਕੰਮ ਕੀਤਾ, ਅਸੀਂ ਹੁਣ ਪ੍ਰਾਈਵੇਟ ਹਸਪੀਟਲ ਵੀ ਚਲਾ ਰਹੇ ਹਾਂ। ਸਭ ਤੋਂ ਚੀਪੈਸਟ ਐਂਡ ਬੈਸਟ ਹਸਪੀਟਲ ਹੈ, ਤੁਸੀਂ ਕਦੇ ਵੀ ਗੂਗਲ ਕਰਕੇ ਦੇਖ ਸਕਦੇ ਹੋ। ਬਟ ਇਹਨਾਂ ਚਾਰ ਲੇਡੀਜ਼ ਨੇ ਹਸਪੀਟਲ ਦੇ ਆਮਨੇ ਸਾਹਮਣੇ ਆ ਕੇ ਰਕਸ ਕੀਤਾ, ਹਸਪੀਟਲ ਦੇ ਅੰਦਰ ਕੀਤਾ, ਪ੍ਰਾਪਰਟੀ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ, ਮਰੀਜ਼ ਨੂੰ ਭੜਕਾਇਆ, ਬਾਕੀ ਜਿਹੜੇ ਮਰੀਜ਼ ਸੀ ਉਹਨਾਂ ਨੂੰ ਪਰੇਸ਼ਾਨ ਕੀਤਾ। ਉਹ ਸਾਰੀ ਚੀਜ਼ਾਂ ਨੂੰ ਲੈ ਕੇ ਅਸੀਂ ਇਹਨਾਂ ਦੇ ਖਿਲਾਫ ਕੋਰਟ 'ਚ ਗਏ। ਇਹਨਾਂ ਦੇ ਉੱਪਰ ਮਾਨਹਾਨੀ ਦਾ 50 ਲੱਖ ਦਾ ਕੇਸ ਕੀਤਾ ਜਿਹਦੇ ਦੇਖੋ, ਮੈਨੂੰ ਜੋ ਲੱਗਦਾ ਇਸ 'ਚ ਨਾ ਕੋਈ ਬਹੁਤ ਵੱਡੀ ਕਨਸਪੀਰੇਸੀ ਹੈ।
ਤੁਹਾਡੇ ਖਿਲਾਫ?
ਜਾਂ ਤਾਂ ਕੋਈ ਸਾਡਾ ਕੰਪੀਟੀਟਰ ਹਸਪੀਟਲ ਇਸ ਚੀਜ਼ ਨੂੰ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਜਾਂ ਇਹ ਲੇਡੀਜ਼ ਆਪਣੀ ਪੋਲਿਟਿਕਸ ਨੂੰ ਚਮਕਾਉਣ ਵਾਸਤੇ, ਆਪਣੀ ਪੋਲਿਟਿਕਸ ਨੂੰ ਹਾਈਪ ਕਰਨ ਵਾਸਤੇ ਸੋਸ਼ਲ ਮੀਡੀਆ 'ਚ ਆਉਣਾ ਚਾਹੁੰਦੇ ਆ, ਪ੍ਰੈਸ 'ਚ ਆਉਣਾ ਚਾਹੁੰਦੇ ਆ। ਇਹ ਦੋ ਤਿੰਨ ਰੀਜ਼ਨ ਹੋ ਸਕਦੇ ਆ ਜਿਹਦੇ ਕਰਕੇ ਇਹਨਾਂ ਨੇ ਜ਼ਬਰਦਸਤੀ ਹਸਪੀਟਲ ਦੇ ਸਾਹਮਣੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਸਾਰਾ ਕਰਾਇਆ ਧਰਾਇਆ ਇਹਨਾਂ ਸਿਰਫ ਤਿੰਨ ਚਾਰ ਲੇਡੀਜ਼ ਦਾ ਹੀ ਹੈ। ਇਹਨਾਂ ਨੇ ਮਰੀਜ਼ ਨੂੰ ਵੀ ਭੜਕਾਇਆ, ਮਰੀਜ਼ ਨੂੰ ਵੀ ਆਪਣੇ ਨਾਲ ਰਲਾ ਲਿਆ। ਪਤਾ ਨਹੀਂ ਕਿਸ ਦੇ ਕਹਿਣ ਤੇ ਕਰ ਰਹੇ ਹੈ, ਪੈਸੇ ਖਾ ਕੇ ਕਰ ਰਹੇ ਹੈ। ਇਹਨਾਂ ਨੇ ਸਾਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ, ਹਸਪੀਟਲ 'ਚ ਵੀ ਤੋੜ ਫੋੜ ਦੀ ਕੋਸ਼ਿਸ਼ ਕੀਤੀ ਹੈ। ਇਹ ਸਭ ਕਰਾਇਆ ਧਰਾਇਆ ਇਹਨਾਂ ਦਾ ਹੀ।
ਜਿਹੜਾ ਸੀਐਮਓ ਜਿਹੜੇ ਰੂਪਨਗਰ ਹੈਗੇ, ਉਹਨਾਂ ਨੂੰ ਇੱਕ ਐਪਲੀਕੇਸ਼ਨ ਮੂਵ ਕਰ ਦਿੱਤੀ ਹੈ ਕਿ ਇਹਦੇ 'ਚ ਉਹ ਆਪਣੀ ਜਾਂਚ ਕਰਕੇ ਸਾਨੂੰ ਰਿਪੋਰਟ ਦੇਣ ਕਿ ਡਾਕਟਰ ਦੀ ਕੋਈ ਅਣਗਹਿਲੀ ਹੈ ਜਾਂ ਨਹੀਂ। ਸੋ ਉਹਨਾਂ ਦੀ ਰਿਪੋਰਟ ਆਉਣ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕੀਤੀ।